ਅਜਨਾਲਾ ਦੇ ਬਾਰਡਰ ਦੇ ਧੁੱਸੀ ਬੰਨ੍ਹ ਦੇ ਨੇੜੇ ਪਿੰਡ ਗੱਗੜ ਦੇ ਇਲਾਕੇ ਦੇ ਵਿੱਚ ਕੁਝ ਪਰਿਵਾਰਾਂ ਨੇ ਸਿੱਖੀ ਧਰਮ ਛੱਡ ਕੇ ਈਸਾਈ ਧਰਮ ਅਪਣਾ ਲਿਆ ਸੀ, ਜਿਸ ਦੇ ਚਲਦਿਆਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਤੇ ਗੁਰਦੇਵ ਸਿੰਘ ਕੁੱਲੀ ਵਾਲਿਆਂ ਦੇ ਵੱਲੋਂ ਇਹਨਾਂ ਪਰਿਵਾਰਾਂ ਨੂੰ ਮੁੜ ਸਿੱਖੀ ਧਰਮ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਹਨਾਂ ਦੀ ਬਾਂਹ ਫੜ ਇਹਨਾਂ ਦੇ ਢਾਏ ਹੋਏ ਮਕਾਨਾਂ ਦਾ ਅੱਜ ਤੱਕ ਨੀਂਹ ਪੱਥਰ ਰੱਖਿਆ ਗਿਆ। ਗੁਰਦੁਆਰਾ ਨਾਨਕਸਰ ਵਾਲਿਆਂ ਦੇ ਵੱਲੋਂ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਭਾਈ ਗੁਰਦੇਵ ਸਿੰਘ ਕੁੱਲੀ ਵਾਲੇ ਤੇ ਭਾਈ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੇ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਮਕਾਨਾਂ ਦੇ ਨੀਂਹ ਪੱਥਰ ਰੱਖ ਕੇ ਕਮਰੇ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਇਹ ਕਾਰਜ ਹੜ੍ਹ ਦੇ ਕਾਰਨ ਆਪਣੇ ਘਰ ਗਵਾ ਚੁੱਕੇ ਪਰਿਵਾਰਾਂ ਦੇ ਲਈ ਉਮੀਦ ਦੀ ਕਿਰਨ ਵਾਂਗ ਸਾਬਿਤ ਹੋਇਆ।
ਕੀਤਾ ਜਾ ਰਿਹਾ ਹੈ, ਉਸ ਨੂੰ ਕਿਵੇਂ ਨੇਪਰੇ ਚਾੜਿਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦਾ ਮੈਂ ਛੋਟਾ ਬੇਟਾ ਹੈ ਜੀ, ਗੁਰਜੀਤ ਸਿੰਘ ਮੇਰਾ ਨਾਂ ਹੈ। ਸਿੰਘ ਸਾਹਿਬ ਜੀ ਨੇ ਦੱਸ ਹੀ ਦਿੱਤਾ ਹੈ ਕਿ ਇਹਨਾਂ ਦੇ ਸੰਯੋਗ ਦੇ ਨਾਲ ਸਿੰਘ ਸਾਹਿਬ ਜੀ ਨੇ ਆਦੇਸ਼ ਕੀਤਾ ਹੈ ਕਿ ਜਿੱਥੇ ਜਿੱਥੇ ਵੀ ਘਰ ਟੁੱਟੇ ਨੇ ਜਾਂ ਕੋਈ ਵੀ ਇਹਨਾਂ ਨੂੰ ਸਮੱਸਿਆ ਹੈ, ਉਹਦਾ ਪਹਿਲਾਂ ਵੈਰੀਫਾਈ ਕਰੋ। ਅਸੀਂ ਦਸ ਦਿਨ ਤੋਂ ਪਹਿਲਾਂ ਤੋਂ ਲੱਗੇ ਹਾਂ ਜੀ। ਉਸ ਤੋਂ ਬਾਅਦ ਇੱਥੇ ਸਿੰਘ ਸਾਹਿਬ ਜੀ ਨੂੰ ਆਪ ਜੀ ਨੇ ਦੇਖ ਹੀ ਲਿਆ ਕਿ ਨੀਂਹ ਪੱਥਰ ਵਾਸਤੇ ਬੁਲਾਇਆ ਹੈ ਜੀ, ਤੇ ਇਹ ਘਰ ਪੂਰਾ ਇਹਨਾਂ ਨੂੰ ਤਿਆਰ ਕਰਕੇ ਦਿੱਤਾ ਜਾਵੇਗਾ ਜੀ।
ਜੀ।
ਜਿਹੜੀਆਂ ਹੋਰ ਵੀ ਇਹਨਾਂ ਦੇ ਜਿਸ ਤਰ੍ਹਾਂ ਘਰੇਲੂ ਚੀਜ਼ਾਂ ਜਿਹੜੀਆਂ ਨੇ ਰੁੜ ਗਈਆਂ ਨੇ ਜਾਂ ਟੁੱਟ ਗਈਆਂ ਨੇ, ਉਹ ਵੀ ਸਿੰਘ ਸਾਹਿਬ ਜੀ ਦੇ ਆਦੇਸ਼ਾਂ ਤੇ ਤੇ ਬਾਬਾ ਜੀ ਦੇ ਦਿੱਤੀਆਂ ਜਾਣਗੀਆਂ ਜੀ ਇਹਨਾਂ ਨੂੰ।
ਹੂੰ ਤੁਹਾਨੂੰ ਲੱਗਦਾ ਜੀ ਇੱਕ ਤਰ੍ਹਾਂ ਦਾ ਨਾਲੇ ਪੁੰਨ ਨਾਲੇ ਫਲੀਆ, ਕਿਉਂਕਿ ਇਹਨਾਂ ਦੀ ਘਰ ਵਾਪਸੀ ਵੀ ਹੈ, ਉਸ ਤੋਂ ਬਾਅਦ ਘਰ ਬਣਾ ਕੇ ਤੁਸੀਂ ਘਰ ਵਾਪਸੀ ਕਰਾ ਰਹੇ ਹੋ?
ਬਿਲਕੁਲ ਜੀ, ਇਹਨਾਂ ਨਾਲ ਅਸੀਂ ਪੰਦਰਾਂ ਕੁ ਦਿਨਾਂ ਤੋਂ ਰਾਬਤਾ ਕਰ ਰਹੇ ਸੀ ਤੇ ਨਾਲ ਅਸੀਂ ਪੁੱਛਿਆ ਵੀ ਹੈ ਕਿ ਉਹ ਆਏ ਨੇ ਜਾਂ ਕਿਸ ਤਰ੍ਹਾਂ ਜਿਨ੍ਹਾਂ ਨਾਲ ਜੁੜੇ ਸੀ, ਕਹਿੰਦੇ ਉਹ ਤਾਂ ਮੁੜੇ ਨਹੀਂ, ਨਾ ਉਹਨਾਂ ਸਾਡਾ ਹਾਲ ਚਾਲ ਪੁੱਛਿਆ ਜੀ।
ਜੀ। ਹਾਂ ਹਾਂ
ਤੇ ਇਸ ਕਰਕੇ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਗਾਂਹ ਵਾਸਤੇ ਵੀ ਕੋਈ ਵੀ ਚੀਜ਼ ਦੀ, ਬੱਚਿਆਂ ਦੀ ਸਟੱਡੀ ਜਾਂ ਕੋਈ ਘਰੇਲੂ ਚੀਜ਼ ਦੀ ਲੋੜ ਆ ਜਾਂ ਦੁੱਖ ਆ ਸੁੱਖ ਆ, ਉਹ ਸਾਡੇ ਨਾਲ ਤੁਸੀਂ ਸ਼ੇਅਰ ਕਰੋ, ਸਿੰਘ ਸਾਹਿਬ ਜੀ ਦੇ ਧਿਆਨ 'ਚ ਲਿਆ ਕੇ ਤੇ ਤੁਹਾਡੀ ਪੂਰੀ ਕੀਤੀ ਜਾਵੇਗੀ ਜੀ।
ਸਿੰਘ ਸਾਹਿਬ, ਲਾਸਟ ਤੇ ਇੱਕ ਅਪੀਲ ਕਰ ਦਿਓ।
ਬਹਿਕਾਵੇ, ਕਿਉਂਕਿ ਹਰ ਥਾਂ ਇਸ ਪਿੰਡ ਵਿੱਚ ਵੀ ਅਸੀਂ ਪੋਸਟਰ ਲੱਗੇ ਹੋਏ ਦੇਖੇ ਆ, ਦੁੱਖਾਂ ਦਾ ਛੁਟਕਾਰਾ ਫਲਾਣ ਫਲਾਣ, ਕਿਉਂਕਿ ਇੱਕ ਬੜੇ ਨਾਟਕੀ ਢੰਗ ਦੇ ਨਾਲ ਇਹ ਇਹ ਲੋਕ ਜਿਹੜੇ ਨੇ ਬਿਲਕੁਲ ਬਹੁਤ ਭੋਲੇ ਭਾਲੇ ਨੇ ਔਰ ਚਲਾਕੀ ਚਤੁਰਾਈ ਤੋਂ ਬਿਲਕੁਲ ਇਹ ਦੂਰ ਨੇ, ਚਲਾਕੀ ਚਤੁਰਾਈ ਬਿਲਕੁਲ ਇਹ ਨਹੀਂ ਜਾਣਦੇ। ਇਹਨਾਂ ਲੋਕਾਂ ਨੂੰ ਫਸ ਕੇ ਕੇ ਫੁਸਲਾ ਕੇ ਤੇ ਇਹਨਾਂ ਦਾ ਧਰਮ ਤਬਦੀਲ ਕਰਵਾ ਕੇ ਤੇ ਕਹਿਣਾ ਕਿ ਇਹ ਹੁਣ ਈਸਾਈ ਬਣ ਚੁੱਕੇ ਨੇ। ਇਨ ਜਿਵੇਂ ਇਹਨਾਂ ਨੂੰ ਬੇਨਤੀ ਕੀਤੀ ਹੈ, ਮੈਂ ਉਵੇਂ ਬਾਕੀ ਸਾਡੇ ਜਿਹੜੇ ਪਰਿਵਾਰ ਕੋਈ ਦੂਜੇ ਧਰਮ ਵਿੱਚ ਕਨਵਰਟ ਹੋ ਚੁੱਕੇ ਆ, ਬਦਲ ਚੁੱਕੇ ਆ, ਉਹਨਾਂ ਨੂੰ ਵੀ ਮੈਂ ਵਿਸ਼ੇਸ਼ ਤੌਰ ਤੇ ਬੇਨਤੀ ਕਰਦਾ ਕਿ ਸਮੁੱਚਾ ਪੰਥ, ਸਾਡਾ ਪੰਥ ਬਹੁਤ ਅਮੀਰ ਹੈ, ਸਿੱਖੀ ਬਹੁਤ ਅਮੀਰ ਹੈ ਔਰ ਸਿੱਖੀ ਜਿਹੜੀ ਹੈ ਇਹ ਕਦੇ ਵਸਤੂਆਂ ਦੇ ਨਾਲ ਤੋਲੀ ਨਹੀਂ ਜਾ ਸਕਦੀ। ਸਾਡਾ ਵਿਰਸਾ ਬਹੁਤ ਅਮੀਰ ਹੈ, ਕਿਉਂਕਿ ਸਿੱਖੀ ਦੀ ਪਾਲਣਾ ਵਾਸਤੇ, ਸਿੱਖੀ ਨੂੰ ਰੱਖਣ ਵਾਸਤੇ ਲੱਖਾਂ ਸ਼ਹਾਦਤਾਂ ਹੁਣ ਤੱਕ ਹੋ ਚੁੱਕੀਆਂ। ਤੇ ਜਿਹੜੇ ਕੋ ਸਾਡੇ ਵੀਰ ਮੁੱਖ ਧਾਰਾ ਚੋਂ ਕਿਸੇ ਬਹਿਕਾਵੇ ਫੁਸਲਾਵੇ ਵਿੱਚ ਆ ਕੇ ਮੁੱਖ ਧਾਰਾ ਤੋਂ ਪਾਸੇ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਉਹ ਆਪਣਾ ਜਿਹੜਾ ਜਿਹੜੀ ਮੁੱਖ ਧਾਰਾ ਹੈ, ਜਿਸ ਪੰਥ ਵਿੱਚ, ਜਿਸ ਘਰ ਵਿੱਚ ਉਹ ਪੈਦਾ ਹੋਏ ਨੇ, ਜਿਸ ਪਰਿਵਾਰ ਵਿੱਚ ਉਹ ਪੈਦਾ ਹੋਏ ਨੇ, ਆਪਣੇ ਪਰਿਵਾਰ ਵਿੱਚ ਭਾਵ ਆਪਣੇ ਪੰਥ ਵਿੱਚ ਵਾਪਸ ਆਉਣ। ਉਹਨਾਂ ਦੀ ਹਰ ਤਰ੍ਹਾਂ ਦੀ ਜਿਹੜੀ ਲੋੜ ਹੈ ਉਹਦਾ ਖਿਆਲ ਰੱਖਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਊਗਾ।
ਬਿਲਕੁਲ ਜੀ, ਉਹ- ਉਸ ਥੋੜੇ ਭੁੱਲ ਗਏ ਸੀ ਔਰ ਆਪਣਾ ਜਿਹੜਾ ਪਥ ਹੈ ਸਹੀ, ਅੱਜ ਤੁਸੀਂ ਤੁਹਾਡੀ ਕਰਕੇ ਉਹ ਉਸ ਥਾਂ ਤੇ ਵਾਪਸ ਮੁੜ ਆਏ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਜਨਾਲੇ ਬਿਲਕੁਲ ਬੀਓਪੀ ਦੇ ਕੋਲ ਆ, ਬਾਰਡਰ ਦੇ ਬਿਲਕੁਲ ਉੱਪਰ ਤੁਸੀਂ ਬੰਦ ਦੇ ਕੋਲ ਪਿੰਡ ਹੈ ਗਗੜੇ, ਉੱਥੇ ਜੋ ਪਾਣੀ ਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਸੀਗਾ ਨਗਰ ਦਾ ਹੋਇਆ ਔਰ ਤਿੰਨ ਮਕਾਨ ਇੱਥੇ ਸਰਦਾਰ ਸੁੱਚਾ ਸਿੰਘ, ਸਰਦਾਰ ਪ੍ਰੀਤ ਸਿੰਘ, ਸਰਦਾਰ ਕੁਲਦੀਪ ਸਿੰਘ, ਜੋ ਕਿ ਆਪ ਵੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਪਰਿਵਾਰ ਜਿਹੜੀ ਛੱਤ ਮਕਾਨ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਤਰਪਾਲਾਂ ਦਾ ਟੈਂਟ ਬਣਾ ਕੇ ਤੇ ਪਰਿਵਾਰ ਜਿਹੜਾ ਰਹਿਣ ਬਸੇਰਾ ਕਰ ਰਿਹਾ। ਔਰ ਅੱਜ ਇੱਥੇ ਅਸੀਂ ਇਹਨਾਂ ਨੂੰ ਮਕਾਨ ਬਣਾ ਕੇ ਦੇਣ ਵਾਸਤੇ, ਉਹਨਾਂ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਹਾਂ। ਔਰ ਸਾਰਾ ਉੱਦਮ ਉਪਰਾਲਾ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਔਰ ਨਾਲ ਦੇ ਨਾਲ ਸੇ- ਸੰਤ ਬਾਬਾ ਹਰਨੇਕ ਸਿੰਘ ਜੀ ਸਿਆੜ ਵਾਲੇ ਮਹਾਂਪੁਰਖ ਸੰਗਤ ਦੇ ਸਹਿਯੋਗ ਨਾਲ ਜਿਹੜੀ ਸੇਵਾ ਹੈ ਉਹ ਕਰਵਾਈ ਜਾਊਗੀ।
ਜੀ।
ਔਰ ਮਕਾਨਾਂ ਦੀਆਂ ਤਿੰਨਾਂ ਮਕਾਨਾਂ ਦੀ ਜਿਹੜੀ ਨੀਂਹ ਹੈ ਉਹ ਅੱਜ ਇਸ ਨਗਰ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਰੱਖੀ ਗਈ ਹੈ। ਔਰ ਇਹ ਮੈਂ ਵਿਸ਼ੇਸ਼ ਤੌਰ ਤੇ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਪਰਿਵਾਰ ਨੇ ਇਹ ਬਹਿਕਾਵੇ ਦੇ ਵਿੱਚ ਆ ਕੇ ਤੇ ਆਪਣਾ ਧਰਮ ਛੱਡ ਕੇ ਤੇ ਈਸਾਈ ਮਤ ਨੂੰ ਅਪਣਾ ਚੁੱਕੇ ਸਨ ਔਰ ਇਹਨਾਂ ਨੂੰ ਬੇਨਤੀ ਕੀਤੀ ਹੈ, ਸਮਝਾਇਆ ਹੈ ਔਰ ਇਹਨਾਂ ਨੇ ਅੱਜ ਇਹ ਪ੍ਰਣ ਕੀਤਾ, ਜੈਕਾਰੇ ਛੱਡ ਕੇ ਇਹਨਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅਸੀਂ ਪੰਥ ਦੀ ਮੁੱਖ ਧਾਰਾ ਵਿੱਚ ਵਾਪਸ ਜਿਹੜਾ ਉਹ ਸ਼ਾਮਲ ਹੁੰਦੇ ਹਾਂ ਔਰ ਅੱਗੇ ਤੋਂ ਕਿਸੇ ਵੀ ਕਦੇ ਛੋਟੇ ਮੋਟੇ ਲਾਲਚ ਦੇ ਵਿੱਚ ਆ ਕੇ ਕਦੇ ਵੀ ਅਸੀਂ ਜਿਹੜਾ ਆਪਣੇ ਧਰਮ ਨੂੰ ਜਿਹੜੀ ਤਿਲਾਂਜਲੀ ਹੈ ਉਹ ਨਹੀਂ ਦੇਵਾਂਗੇ।
ਅ, ਸਿੰਘ ਸਾਹਿਬ, ਜਿਹੜਾ ਅਹਿਸਾਸ ਇਹਨਾਂ ਨੂੰ ਹੁਣ ਹੋਇਆ ਵਾ ਉਹ ਸਦੀਵੀਂ ਵਾਸਤੇ ਆ ਜਾਂ ਫੇਰ ਭਟਕ ਸਕਦੇ, ਤੁਹਾਨੂੰ ਕੀ ਲੱਗਦਾ?
ਦੇਖੋ, ਆਪਣੇ ਮਨ ਨੂੰ ਸਮਝਾਉਣ ਦੀ ਲੋੜ ਹੈ ਕਿ ਇਹਨਾਂ ਨੂੰ ਸਮਝਾਇਆ ਹੈ ਕਿ ਅ, ਜਿਵੇਂ ਸਾਡੇ ਇਤਿਹਾਸ ਦਾ ਜ਼ਿਕਰ ਹੈ ਕਿ ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੇ ਕਵਨ ਵਡਾਈ, ਕਿ ਸਾਡੀ ਖਾਤਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕੀਤਾ। ਬਹੁਤ ਵੱਡੀਆਂ ਜਿਹੜੀਆਂ ਸ਼ਹਾਦਤਾਂ ਨੇ ਉਹ ਪੰਥ ਦੀ ਖਾਤਰ ਹੋਈਆਂ ਨੇ ਕਿ ਅਸੀਂ ਆਪਣਾ ਧਰਮ ਜਿਹੜਾ ਉਹਨੂੰ ਨਹੀਂ ਛੱਡਣਾ। ਇਸ ਕਰਕੇ ਕਿਸੇ ਤਰ੍ਹਾਂ ਦੇ ਲਾਲਚ ਵਿੱਚ ਆ ਕੇ, ਕਿਸੇ ਬਹਿਕਾਵੇ ਦੇ ਵਿੱਚ ਆ ਕੇ ਆਪਣੀ ਮੁੱਖ ਧਾਰਾ ਵਿੱਚੋਂ ਬਾਹਰ ਜਾਣਾ, ਪੰਥ ਵਿੱਚੋਂ ਪਾਸੇ ਜਿਹੜਾ ਹੋਣਾ, ਇਹ ਬਹੁਤ ਵੱਡਾ ਇੱਕ ਗੁਨਾਹ ਹੁੰਦਾ। ਔਰ ਇਹਨਾਂ ਵੀਰਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅੱਗੇ ਤੋਂ ਅਸੀਂ ਜਿਹੜਾ ਉਹ ਪੰਥ ਪ੍ਰਤੀ ਔਰ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਸੁਚੇਤ ਰਵਾਂਗੇ ਕਿ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕਦੀ ਅਸੀਂ ਦੂਜੇ ਪਾਸੇ ਜਾਣ ਦਾ ਜਿਹੜਾ ਯਤਨ ਉਹ ਨਹੀਂ ਕਰਾਂਗੇ।
ਬਿਲਕੁਲ ਜੀ, ਇਸ ਵੇਲੇ।